ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਗੋਲਡਨ ਲਾਟਰੀ ਏਜੰਸੀ ਮਹਾਂ ਸਿੰਘ ਗੇਟ ਵਿਖੇ ਸਮੇਂ-ਸਮੇਂ ਤੇ ਅਨੇਕਾਂ ਲੋਕਾਂ ਵੱਲੋਂ ਖਰੀਦੀਆਂ ਗਈਆਂ ਟਿਕਟਾਂ ਤੇ ਇਨਾਮ ਨਿਕਲਦੇ ਹਨ, ਜਿਸ ਕਰਕੇ ਇਹ ਦੁਕਾਨ ਲੋਕਾਂ ਦੀ ਚਹੇਤੀ ਬਣੀ ਹੋਈ ਹੈ। ਗੋਲਡਨ ਲਾਟਰੀ ਏਜੰਸੀ ਦੇ ਐਮਡੀ ਰਣਜੀਤ ਸਿੰਘ ਨੇ ਦੱਸਿਆ ਕਿ ਲੋਕ ਆਨਲਾਈਨ ਟਿਕਟਾਂ ਖਰੀਦਣ ਤੋਂ ਬਚਣ ਤਾਂ ਜੋ ਧੋਖਾਧੜੀ ਤੋਂ ਬਚਿਆ ਜਾ ਸਕੇ ਤੇ ਸਾਡੀ ਲਾਟਰੀ ਏਜੰਸੀ ਮਹਾਂ ਸਿੰਘ ਗੇਟ ਵਿਖੇ ਪਾਰਦਰਸ਼ੀ ਢੰਗ ਨਾਲ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਟਿਕਟਾਂ ਵੇਚੀਆਂ ਜਾਂਦੀਆਂ ਹਨ, ਜਿਸ ਕਰਕੇ ਲੋਕਾਂ ਦਾ ਵਿਸ਼ਵਾਸ ਸਾਡੀ ਲਾਟਰੀ ਏਜੰਸੀ ਤੇ ਬਣਿਆ ਹੋਇਆ ਹੈ।
ਅੱਜ ਅਸੀਂ ਫਾਸਟ ਵੀ ਟੀਮ ਸਾਡੀ ਆਈ ਆ ਗੋਲਡਨ ਲਾਟਰੀ ਏਜੰਸੀ ਮਹਾਂ ਸਿੰਘ ਗੇਟ ਤੇ ਅਸੀਂ ਹੁਣ ਗੱਲਬਾਤ ਕਰਾਂਗੇ ਗੋਲਡਨ ਲਾਟਰੀ ਏਜੰਸੀ ਦੇ ਐਮਡੀ ਸਰਦਾਰ ਰਣਜੀਤ ਸਿੰਘ ਨਾਲ। ਹਾਂਜੀ ਸਰ, ਮੈਨੂੰ ਲੱਗਾ ਪਤਾ ਕਿ ਤੁਹਾਡੀ ਇੱਥੇ ਅੱਜ ਲਾਟਰੀ ਦੀ ਅਹ, ਜਿਹੜੇ ਡਰਾ ਨਿਕਲਦੇ ਨੇ, ਉਹਦੇ ਵਿੱਚ ਤੁਹਾਡੀ ਅੱਜ ਹੈਟ੍ਰਿਕ ਹੈਟ੍ਰਿਕ ਹੋ ਗਈ ਆ। ਤੇ ਕਿਤੇ ਨਾ ਕਿਤੇ ਬਹੁਤ ਵਧੀਆ।
ਹਾਂਜੀ। ਹਾਂਜੀ ਪਹਿਲੇ ਤੇ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਹੁਣ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਣ ਲੱਗਾ ਵਾਂ। ਗੁਰੂ ਰਾਮਦਾਸ ਜੀ ਦੀ ਮਿਹਰ ਦੁਆਰਾ, ਉਹਨਾਂ ਦੇ ਮਿਹਰ ਸਦਕਾ ਇਸੇ ਗੋਲਡਨ ਲਾਟਰੀ ਏਜੰਸੀ ਦੇ, ਜਿਵੇਂ ਕਿ ਮੈਂ ਆਪ ਜੀ ਕੋਲ ਪਹਿਲੇ ਵੀ ਹਾਜ਼ਰ ਹੁੰਦਾ ਵਾਂ, ਲਗਾਤਾਰ ਤਿੰਨ ਇਨਾਮ ਇਹ ਜਿਹੜੇ ਆ ਇਸ ਦੁਕਾਨ ਤੋਂ ਲਗਾਤਾਰ ਤਿੰਨ ਇਨਾਮ ਨਿਕਲੇ ਨੇ, ਜਿਹਨੂੰ ਕਿ ਆਪਾਂ ਹੈਟ੍ਰਿਕ ਕਹਿੰਦੇ ਆ ਕ੍ਰਿਕਟ ਦੇ ਵਿੱਚ, ਠੀਕ ਹੈ। ਪਹਿਲਾ ਇਨਾਮ ਜਿਹੜਾ ਨਿਕਲਿਆ ਹੈ ਉਹ ਪੰਦਰਾਂ ਆਪਣਾ ਸਤਾਰਾਂ ਤਰੀਕ ਨੂੰ ਪੰਦਰਾਂ ਲੱਖ ਰੁਪਏ ਦਾ ਇਨਾਮ ਨਿਕਲਿਆ, ਉਹ ਵੀ ਸਿਰਫ ਪੰਜਾਹ ਰੁਪਏ ਵਾਲੀ ਲਾਟਰੀ 'ਚ, ਜਿਹੜੀ ਕਿ ਪੰਜਾਬ ਸਟੇਟ ਰੋਜ਼ਾਨਾ ਚਲਾ ਰਹੀ ਹੈ। ਬਹੁਤ ਵਧੀਆ ਸਕੀਮ ਹੈ। ਪੰਜਾਹ ਰੁਪਏ 'ਚ ਹਰ ਆਦਮੀ ਹੱਸਦੇ ਖੇਡਦੇ ਪਾ ਲੈਂਦਾ ਹੈ ਤੇ ਪੰਦਰਾਂ ਲੱਖ ਰੁਪਏ ਦਾ ਇਨਾਮ ਆਇਆ। ਇਹ ਲਾਟਰੀ ਪਹਿਲੇ ਪੱਚੀ ਲੱਖ ਰੁਪਏ ਦਾ ਇਹਦੇ 'ਚ ਇਨਾਮ ਹੁੰਦਾ ਸੀ। ਉਦੋਂ ਵੀ ਇਸ ਲਾਟਰੀ ਦਾ ਇਨਾਮ ਅੰਮ੍ਰਿਤਸਰ 'ਚ ਪਹਿਲੀ ਵਾਰ ਆਇਆ ਸੀ ਤਾਂ ਉਹ ਵੀ ਗੁਰੂ ਰਾਮਦਾਸ ਜੀ ਨੇ ਇਸ ਦਾਸ ਦੀ ਝੋਲੀ 'ਚ ਪਾਇਆ ਸੀ, ਇਸੇ ਦੁਕਾਨ ਤੋਂ ਨਿਕਲਿਆ। ਤੇ ਹੁਣ ਫਿਰ ਦੁਬਾਰਾ ਅੰਮ੍ਰਿਤਸਰ 'ਚ ਇਨਾਮ ਆਇਆ ਤਾਂ ਉਹ ਵੀ ਆਪਣੀ ਇਸੇ ਦੁਕਾਨ ਤੋਂ, ਗੋਲਡਨ ਲਾਟਰੀ ਏਜੰਸੀ ਤੋਂ ਪੰਦਰਾਂ ਲੱਖ ਰੁਪਏ ਦਾ ਇਨਾਮ ਆਇਆ ਸਤਾਰਾਂ ਤਰੀਕ ਨੂੰ। ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਫੇਰ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਅਠਾਰਾਂ ਤਰੀਕ ਨੂੰ ਤਿੰਨ ਲੱਖ ਰੁਪਏ ਦਾ ਇਨਾਮ, ਜਿਹੜਾ ਕਿ ਕੱਲ ਰਾਤ ਨੂੰ ਅੱਠ ਵਜੇ ਵਾਲੀ ਲਾਟਰੀ ਚੋਂ ਤੀਹ ਤੀਹ ਇਨਾਮ ਨਿਕਲੇ ਨੇ ਦਸ ਦਸ ਹਜ਼ਾਰ। ਉਹ ਲੋਕ ਬਾਗੋ ਬਾਗ ਹੋ ਗਏ ਨੇ, ਜਿਵੇਂ ਕਿ ਮੇਰੇ ਵੀਰ ਭਰਾ ਬੋਲਦੇ ਨੇ ਬਾਗੋ ਬਾਗ ਹੋ ਗਏ ਨੇ, ਉਹ ਸੱਚੀ ਮੁੱਚੀ ਬਾਗੋ ਬਾਗ ਹੋ ਗਏ। ਦਸ ਦਸ ਹਜ਼ਾਰ ਦੇ ਤੀਹ ਬੰਦਿਆਂ ਦੇ ਇਨਾਮ ਨੇ, ਜਿਹੜੀ ਕਿ ਕੁੱਲ ਰਕਮ ਤਿੰਨ ਲੱਖ ਰੁਪਏ ਬਣਦੀ। ਔਰ ਅੱਜ ਸਵੇਰੇ ਆਉਂਦੇ ਸਾਰ ਫਿਰ ਗੁਰੂ ਮਹਾਰਾਜ ਜੀ ਨੇ ਝੋਲੀ ਭਰਤੀ, ਆਉਂਦੇ ਸਾਰ ਪੰਜਾਹ ਹਜ਼ਾਰ ਰੁਪਏ ਦਾ ਇਨਾਮ, ਉਹ ਵੀ ਸਿਰਫ ਸੱਤ ਰੁਪਏ ਵਾਲੀ ਲਾਟਰੀ ਚੋਂ, ਜਿਹੜੀ ਕਿ ਇੱਕ ਵਜੇ ਖੁੱਲਦੀ ਹੈ, ਉਹਦੇ ਵਿੱਚੋਂ ਇਹ ਇਨਾਮ ਨਿਕਲਿਆ। ਇਸੇ ਤਰੀਕੇ ਨਾਲ ਅਨੇਕਾਂ ਇਨਾਮ ਲੱਗੇ ਨੇ। ਹੁਣ ਜਿਵੇਂ ਸਾਡੇ ਕੋਲ ਇਹ ਦੇਖੋ ਹੋਲੀ ਬੰਪਰ ਹੈ, ਇਹ ਹੋਲੀ ਬੰਪਰ ਜਿਹੜਾ ਹੈ ਇਹ ਹੁਣ ਚੌਦਾਂ ਤਰੀਕ ਨੂੰ ਨਿਕਲਣਾ ਹੈ, ਚੌਦਾਂ ਮਾਰਚ ਨੂੰ। ਔਰ ਮੈਂ ਪੰਜਾਬ ਸਟੇਟ ਲੋਟਰੀਜ਼ ਦਾ ਮੈਂ ਸਟਾਕਿਸਟ ਹਾਂ, ਡੀਅਰ ਕੰਪਨੀ ਦਾ। ਮੇਰੇ ਕੋਲ ਇਹ ਦੇਖੋ ਵਿਸਾਖੀ ਬੰਪਰ ਵੀ ਆਇਆ ਹੋਇਆ, ਜਿਹੜਾ ਕਿ ਛੇ ਕਰੋੜ ਰੁਪਏ ਦਾ ਇਨਾਮ ਹੈ। ਬਹੁਤ ਹੀ ਵਧੀਆ ਸਕੀਮ ਆਈ ਹੈ ਜੀ। ਛੇ ਕਰੋੜ ਰੁਪਏ ਦਾ ਇਨਾਮ ਹੈ, ਉਹ ਵੀ ਪੰਜ ਪੰਜ ਸੌ ਰੁਪਏ ਦੀ ਟਿਕਟ ਹੀ ਹੈ। ਔਰ ਲੇਕਿਨ ਇਹਦੇ 'ਚ ਦੇਖੋ ਸੈਕਿੰਡ ਪ੍ਰਾਈਜ਼ ਵੀ ਜਿਹੜਾ ਹੈ ਨਾ ਪੰਜਾਹ ਲੱਖ ਦਾ ਹੈ।
ਥਰਡ ਪ੍ਰਾਈਜ਼ ਜਿਹੜਾ ਹੈ ਪੱਚੀ ਲੱਖ ਦਾ ਹੈ। ਅਨੇਕਾਂ ਇਨਾਮ ਨੇ, ਦੇਖੋ ਇਹ ਲਿਸਟ ਬਣੀ ਹੋਈ ਹੈ। ਕਹਿਣ ਦਾ ਭਾਵ ਇਹ ਹੈ ਕਿ ਇਨਾਮ ਬਹੁਤ ਵਧੀਆ ਨਿਕਲ ਰਹੇ ਨੇ ਇਸ ਟਾਈਮ। ਪੰਜਾਬ ਗਵਰਨਮੈਂਟ ਔਰ ਡੀਅਰ ਕੰਪਨੀ ਬਹੁਤ ਵਧੀਆ, ਪੰਜਾਬ ਗਵਰਨਮੈਂਟ ਦੇ ਸਹਿਯੋਗ ਨਾਲ ਡੀਅਰ ਕੰਪਨੀ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਅਨੇਕਾਂ ਇਨਾਮ ਦੇਖੋ, ਤੁਸੀਂ ਸੁਣਿਆ ਵੀ ਹੈ ਟੀਵੀ ਦੇ ਵੀ ਮਾਧਿਅਮ ਤੇ, ਤੁਸੀਂ YouTube ਤੇ ਵੀ ਦੇਖਦੇ ਹੋ, ਹਰ ਚੈਨਲ ਤੇ ਦੇਖਦੇ ਹੋ। ਪਿੱਛੇ ਦਸ ਕਰੋੜ ਦਾ ਵੀ ਆਇਆ, ਗਿਆਰਾਂ ਕਰੋੜ ਦਾ ਵੀ ਆਇਆ। ਹੁਣ ਦੇਖੋ, ਸਾਡੇ ਅੰਮ੍ਰਿਤਸਰ ਦੇ ਵਿੱਚ ਲੋਕ ਕਹਿੰਦੇ ਨਾ ਅੰਮ੍ਰਿਤਸਰ 'ਚ ਇਨਾਮ ਨਹੀਂ ਨਿਕਲਦੇ, ਮੈਂ ਇਸ ਕਰਕੇ ਹਾਜ਼ਰ ਹੋਇਆ। ਇਹ ਧਾਰਨਾ ਆਪਣੀ ਛੱਡ ਦਿਓ, ਹਰ ਸ਼ਹਿਰ 'ਚ ਇਨਾਮ ਨਿਕਲਦੇ ਨੇ, ਕਿਸਮਤ ਤੇ ਤੁਹਾਡੀ ਆਉਣੀ ਹੈ, ਦੇਣ ਵਾਲਾ ਪਰਮਾਤਮਾ। ਡੇਢ ਕਰੋੜ ਦਾ ਇਨਾਮ ਹੈ। ਹੁਣ ਪਿਛਲੇ ਦਿਨੀ ਸੱਤ ਦੋ ਨੂੰ ਮੇਰੇ ਸਟਾਕਿਸਟ ਨੇ ਪੀਐਨ ਸ਼ਰਮਾ ਹਾਲਗੇਟ, ਉਹਨਾਂ ਦੀ ਦੁਕਾਨ ਤੋਂ ਵੀ ਨਿਕਲਿਆ ਦੋ ਸੌ ਰੁਪਏ ਦੀ ਲਾਟਰੀ ਚੋਂ, ਜਿਹੜੀ ਕਿ ਹਰ ਮਹੀਨੇ ਨਿਕਲਦੀ, ਆਪ ਜੀ ਨੂੰ ਪਤਾ ਹੈ। ਹੁਣ ਇੱਕ ਰਿਕੁਐਸਟ ਮੈਂ ਤੁਹਾਡੇ ਮਾਧਿਅਮ ਰਾਹੀਂ ਅਮਰੀਕ ਸਿੰਘ ਜੀ ਇਹ ਜ਼ਰੂਰੀ ਕਹਿਣਾ ਚਾਹੁੰਦਾ ਵਾਂ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਕਿ ਜਿਹੜੇ ਵੀ ਲੋਟਰੀ ਪ੍ਰੇਮੀ ਨੇ ਸਾਰਿਆਂ ਨੂੰ ਕਹਿਣਾ, ਰਿਕੁਐਸਟ ਹੈ ਮੇਰੀ, ਹੱਥ ਜੋੜ ਕੇ ਬੇਨਤੀ ਹੈ। ਮੈਂ ਵੀ ਕਰਦਾ ਵਾਂ ਔਰ ਗਾਂਧੀ ਬ੍ਰਦਰ ਜਿਹੜੇ ਉਹ ਵੀ ਮੇਰੇ ਭਰਾ ਨੇ ਲੁਧਿਆਣੇ ਤੋਂ, ਉਹ ਵੀ ਬਤੇਰੀ ਵੀਡੀਓ ਪਾਉਂਦੇ ਰਹਿੰਦੇ ਨੇ। ਹੁਣ ਜਿਹੜੀ ਮੇਨ ਗੱਲ ਹੈ ਉਹ ਸੁਣਨਾ ਧਿਆਨ ਨਾਲ। ਆਨਲਾਈਨ ਲੋਟਰੀਜ਼, ਮੈਂ ਫੇਰ ਰਿਪੀਟ ਕਰਦਾ, ਆਨਲਾਈਨ ਲੋਟਰੀਜ਼ ਪਾਉਣ ਤੋਂ ਪੂਰਾ ਪਰਹੇਜ਼ ਕਰੋ। ਆਨਲਾਈਨ ਲੋਟਰੀਜ਼ ਬਿਲਕੁਲ ਹੀ ਜਿਹੜਾ ਫਰਾਡ ਹੈ। ਮੇਰੇ ਕੋਲ ਰੋਜ਼ਾਨਾ ਤਿੰਨ ਤੋਂ ਚਾਰ ਕੇਸ ਆ ਰਹੇ ਨੇ। ਉਹ ਵਿਚਾਰੇ ਹੁਣ ਪਿੱਛੇ ਇੱਕ ਕਪਲ ਆਇਆ ਸੀ, ਉਹ ਇੱਥੋਂ ਦੀ ਪੈਂਤੀ ਕਿਲੋਮੀਟਰ ਦੂਰ ਉਹ ਉਹਨਾਂ ਦਾ ਪਿੰਡ ਹੈ, ਉਹ ਰਾਤ ਨੂੰ ਮੇਰੇ ਕੋਲ ਆਏ ਨੇ। ਰਾਤ ਨੂੰ ਆ ਕੇ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਹੁਣੇ ਚੰਡੀਗੜ੍ਹ ਤੋਂ ਆਫਿਸ 'ਚ ਹੋ ਕੇ ਆਏ ਹਾਂ, ਪੰਜਾਬ ਸਟੇਟ ਲੋਟਰੀਜ਼ ਦੇ। ਮੈਂ ਕਿਹਾ ਕੀ ਕਰਨ ਗਏ ਸੀ, ਤੁਹਾਡਾ ਨਾਮ ਨਿਕਲਿਆ? ਕਹਿੰਦੇ ਜੀ ਸਾਨੂੰ ਕਿਸੇ ਨੇ ਮੈਸੇਜ ਪਾਇਆ ਸੀ ਕਿ ਤੁਹਾਡਾ ਪੰਜ ਲੱਖ ਰੁਪਏ ਦਾ ਇਨਾਮ ਨਿਕਲਿਆ। ਔਰ ਉਹਨਾਂ ਵਿਚਾਰਿਆਂ ਨੇ ਸੌ ਰੁਪਏ ਦੀ ਟਿਕਟ ਪਾਈ ਸੀ, ਪੰਜਾਹ ਪੰਜਾਹ ਦੀਆਂ ਦੋ ਟਿਕਟਾਂ। ਔਰ ਦੇਖੋ ਉਸ ਬੰਦਿਆਂ ਦੀ ਇੰਨੀ ਉਹਨਾਂ ਨੇ ਇੱਕ ਸੌਫਟਵੇਅਰ ਤਿਆਰ ਕੀਤਾ ਹੋਇਆ, ਪੂਰੀ ਟਿਕਟ ਬਣਾ ਕੇ ਉਹ ਪਾ ਦਿੰਦੇ ਨੇ, ਕਦੀ ਗਾਂਧੀ ਬ੍ਰਦਰਸ ਜੀ ਦੇ ਨਾਮ ਤੋਂ, ਕਦੀ ਮੇਰੇ ਨਾਮ ਤੋਂ, ਕਿਸੇ ਦੇ ਵੀ ਨਾਮ ਤੋਂ ਪਾ ਸਕਦੇ ਨੇ। ਭੁੱਲ ਕੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਨਲਾਈਨ ਟਿਕਟਸ ਬਿਲਕੁਲ ਨਹੀਂ ਪਾਉਣੀ। ਜਦੋਂ ਤੁਹਾਡੇ ਸ਼ਹਿਰ, ਹਰ ਸ਼ਹਿਰ, ਹਰ ਕਸਬੇ ਦੇ ਵਿੱਚ ਡੀਅਰ ਕੰਪਨੀ ਪਹੁੰਚੀ ਹੋਈ ਹੈ, ਹਰ ਜਗ੍ਹਾ ਤੇ ਡੀਅਰ ਕੰਪਨੀ ਨੇ ਆਪਣੇ ਸਟਾਕਿਸਟ ਵੀ ਬਣਾ ਰੱਖੇ ਨੇ, ਰਿਟੇਲਰ ਵੀ ਬਣਾ ਰੱਖੇ ਨੇ, ਫਿਰ ਆਪਾਂ ਦੇਖੋ ਇੱਕ ਨਾ ਜਾਣ ਦੀ ਖਾਤਰ ਆਪਣੇ ਪੈਸੇ ਖਰਾਬ ਕਰ ਰਹੇ ਹਾਂ। ਆਪਣੀ ਟਿਕਟ ਹਮੇਸ਼ਾ ਕਿਸੇ ਵੀ ਮੇਰੇ ਵੀਰ ਭਰਾ ਤੋਂ ਜਿਹੜਾ ਲਾਟਰੀ ਦਾ ਕੰਮ ਕਰਦਾ ਹੈ ਉਹਦੇ ਕਾਊਂਟਰ ਤੇ ਜਾ ਕੇ ਪਾਇਆ ਕਰੋ, ਫਿਜ਼ੀਕਲ ਟਿਕਟ ਲਿਆ ਕਰੋ, ਇਸ ਤਰ੍ਹਾਂ ਟਿਕਟ ਲਿਆ ਕਰੋ, ਉਹਦੀ ਸਟੈਂਪ ਪਿੱਛੇ ਲੱਗੀ ਹੁੰਦੀ, ਜਿਵੇਂ ਕਿ ਇਹ ਦੇਖੋ ਮੇਰੀ ਲੱਗੀ ਹੋਈ ਹੈ, ਠੀਕ ਹੈ। ਬਕਾਇਦਾ ਸਟੈਂਪ ਚੈੱਕ ਕਰੋ, ਨਾਲ ਆਪਣੀ ਟਿਕਟ ਆਪਣੀ ਜੇਬ 'ਚ ਰੱਖੋ। ਸਿਆਣੇ ਆਂਦੇ ਆ ਨਾ ਵੀ ਸਮਾਨ ਉਹ ਜਿਹੜਾ ਆਪਣੀ ਜੇਬ 'ਚ ਹੋਵੇ। ਆਪਾਂ ਆਨਲਾਈਨ ਟਿਕਟ ਖਰੀਦ ਲੈਂਦੇ ਆ, ਉਹਦਾ ਕੋਈ ਵਾਲੀ ਵਾਰਸ ਥੋੜਾ ਨਾ ਹੈਗਾ। ਉਹਨਾਂ ਨੇ ਆਪਣੇ ਕੋਲੋਂ ਤੁਹਾਨੂੰ ਰਿਜ਼ਲਟ ਵੀ ਬਣਾ ਕੇ ਭੇਜ ਦੇਣਾ। ਫਸਟ ਆਫ ਆਲ ਰਿਜ਼ਲਟ ਵੀ ਉਹਨਾਂ ਨੇ ਆਪਣੇ ਕੋਲੋਂ ਬਣਾ ਕੇ ਭੇਜ ਦੇਣਾ ਔਰ ਉਹਨਾਂ ਨੇ ਕਹਿਣਾ ਜੀ ਤੁਹਾਡਾ ਪੰਜ ਲੱਖ ਦਾ ਇਨਾਮ ਨਿਕਲਿਆ, ਚਾਰ ਹਜ਼ਾਰ ਰੁਪਇਆ ਰਜਿਸਟ੍ਰੇਸ਼ਨ ਫੀਸ ਜਮ੍ਹਾਂ ਕਰਾਓ, ਅਸੀਂ ਤੁਹਾਨੂੰ ਅੱਗੋਂ ਇਨਾਮ ਭੇਜਾਂਗੇ। ਇੱਦਾਂ ਕਰਦੇ ਕਰਦੇ ਅਨੇਕਾਂ ਹਜ਼ਾਰਾਂ ਰੁਪਏ ਲੁੱਟ ਲੈਂਦੇ। ਭੁੱਲ ਕੇ ਵੀ ਹੱਥ ਜੋੜ ਕੇ ਬੇਨਤੀ ਹੈ, ਆਨਲਾਈਨ ਟਿਕਟ ਨਹੀਂ ਪਾਣੀ। ਦੂਜੀ ਗੱਲ ਰਿਜ਼ਲਟਸ ਦੀ ਵੀ ਮੈਂ ਤੁਹਾਨੂੰ ਗੱਲ ਸਾਂਝੀ ਕਰਨ ਲੱਗਾ।
ਹਰ ਲੋਟਰੀ ਸਟਾਲ ਤੇ, ਹਰ ਸਾਡੀ ਏਜੰਸੀ ਦੇ, ਮੈਂ ਸਟਾਕਿਸਟ ਹਾਂ, ਜਿਵੇਂ ਮੇਰੇ ਕੋਲ, ਹਰ ਕਿਸੇ ਦੇ ਕੋਲ ਕੰਪਨੀ ਨੇ ਆਪਣੀ ਐਪ ਦੇ ਦਿੱਤੀ ਹੋਈ ਹੈ, ਜਿਹਦੇ ਵਿੱਚ ਸਾਰੇ ਰਿਜ਼ਲਟ ਆਉਂਦੇ ਨੇ। ਤੁਹਾਨੂੰ ਕੋਈ ਉਹਦਾ ਚਾਰਜਿਸ ਨਹੀਂ ਪੈਂਦਾ, ਨਾ ਹੀ ਤੁਹਾਡੀ ਕੋਈ ਮੋਬਾਈਲ ਦੇ ਉੱਤੇ ਤੁਹਾਡੀ ਮੈਮਰੀ ਦੇ ਵਿੱਚ ਕੋਈ ਉਹਦਾ ਬਰਡਨ ਹੈ। ਸਾਰੀ ਦੀ ਸਾਰੀ ਜਿਹੜੀ ਆ ਉਹ ਐਪ 'ਚ ਰਿਜ਼ਲਟ ਹੁੰਦੇ ਆ। ਆਪਣਾ ਅਪਡੇਟ ਉਹਨੂੰ ਤੁਸੀਂ ਖੋਲ੍ਹਣਾ ਹੈ, ਨਾਲ ਹੀ ਡੀਆਰ ਆਈਕੋਨ ਆ ਜਾਣਾ, ਉਹਨੂੰ ਪ੍ਰੈਸ ਕਰਦੇ ਸਾਰ ਉਹਦੇ ਸਾਰੇ ਰਿਜ਼ਲਟ ਹੁੰਦੇ ਆ। ਕਾਈਂਡਲੀ ਜਦੋਂ ਵੀ ਲੋਟਰੀ ਪਾਉਣ ਜਾਓ, ਲੋਟਰੀ ਵਾਲੇ ਕੋਲ ਲੋਟਰੀ ਜ਼ਰੂਰ ਪਾਓ, ਲੇਕਿਨ ਉਹਦੇ ਨਾਲ ਹੀ ਉਹਦੇ ਤੋਂ ਐਪ ਵੀ ਡਾਊਨਲੋਡ ਜ਼ਰੂਰ ਕਰਾਓ। ਜਿਹੜੀ ਵੀ ਜਗ੍ਹਾ ਤੇ ਤੁਸੀਂ ਲੋਟਰੀ ਪਾਉਂਦੇ ਹੋ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਕਸਬੇ 'ਚ, ਮੇਰੀ ਬੇਨਤੀ ਹੈ ਹਰ ਇੱਕ ਕੋਲੋਂ, ਤੁਸੀਂ ਆਪਣੀ ਐਪ ਜ਼ਰੂਰ ਪਵਾਓ। ਤੁਹਾਡੇ ਮੋਬਾਈਲ 'ਚ ਹੀ ਸਾਰੇ ਰਿਜ਼ਲਟ ਆ ਜਾਣੇ ਆ। ਨਾ ਤੁਹਾਨੂੰ ਫੇਕ ਰਿਜ਼ਲਟ ਮਿਲੇਗਾ, ਨਾ ਹੀ ਤੁਹਾਡਾ ਕੋਈ ਨੁਕਸਾਨ ਹੋਏਗਾ। ਦੇਖੋ, ਤੁਸੀਂ ਸਾਡੇ ਕੋਲ ਆਉਂਦੇ ਹੋ ਨਾ, ਸਾਡੀ ਆਸ ਹੁੰਦੀ ਹੈ, ਅਸੀਂ ਬੜੇ ਖੁਸ਼ ਹੁੰਦੇ ਹਾਂ ਜਦੋਂ ਕਸਟਮਰ ਦਾ ਨਾਮ ਨਿਕਲਦਾ ਹੈ। ਇਹ ਸਾਡੀ ਦੁਕਾਨ ਤੋਂ ਅਗਰ ਕਿਸੇ ਕਸਟਮਰ ਦਾ ਨਾਮ ਨਿਕਲਦਾ, ਕਿਸੇ ਵੀਰ ਭਰਾ ਦਾ ਕੁਝ ਬਣਦਾ ਹੈ ਨਾ, ਅਸੀਂ ਵੀ ਇਹੋ ਅਰਦਾਸ ਗੁਰੂ ਰਾਮਦਾਸ ਜੀ ਅੱਗੇ ਕਰਦੇ ਹਾਂ ਕਿ ਕਰੋੜਾਂ ਰੁਪਏ ਦੇ ਇਨਾਮ ਅਸੀਂ ਵੰਡੀਏ ਆਪਣੇ ਵੀਰ ਭੈਣ ਭਰਾਵਾਂ ਨੂੰ। ਜੇ ਡੀਅਰ ਕੰਪਨੀ ਸਹਿਯੋਗ ਦੇ ਰਹੀ ਹੈ, ਗਵਰਨਮੈਂਟ ਦੇ ਰਹੀ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ। ਇਸੇ ਤਰੀਕੇ ਨਾਲ ਫੇਰ ਬੇਨਤੀ ਕਰਦਾ ਕਿ ਆਨਲਾਈਨ ਲੋਟਰੀ ਭੁੱਲ ਕੇ ਨਹੀਂ ਪਾਉਣੀ। ਬਾਕੀ ਆਪ ਜੀ ਆਓ, ਆਪਣੀ ਕਿਸਮਤ ਅਜਮਾਓ, ਹੱਸਦੇ ਖੇਡਦੇ ਆਓ, ਹੱਸਦੇ ਖੇਡਦੇ ਆਪਣੇ ਘਰ ਦੇ ਬਜਟ ਨੂੰ ਨਹੀਂ ਖਰਾਬ ਕਰਨਾ। ਹੱਸਦੇ ਖੇਡਦੇ ਜੋ ਬਜਟ ਅਲਾਉ ਕਰੇ, ਉਨੀ ਕੁ ਟਿਕਟ ਪਾ ਕੇ ਆਪਣੀ ਕਿਸਮਤ ਅਜਮਾ ਲਿਆ ਕਰੋ। ਪੰਜਾਹ ਦੀ, ਵੀਹ ਦੀ, ਦਸ ਦੀ, ਹਰ ਤਰ੍ਹਾਂ ਦੀ ਟਿਕਟ ਹੈ। ਹੁਣ ਤੇ ਗਵਰਨਮੈਂਟ ਨੇ ਵੀ ਡੀਅਰ ਕੰਪਨੀ ਨੇ ਚਲਾਈ ਹੋਈ ਹੈ। ਜਿੱਦਾਂ ਦਾ ਤੁਹਾਡਾ ਬਜਟ ਹੈ, ਉੱਦਾਂ ਦੀ ਟਿਕਟ ਪਾਓ। ਆਪਣੇ ਘਰ ਦੇ ਬਜਟ ਨੂੰ ਖਰਾਬ ਨਹੀਂ ਕਰਨਾ। ਹੱਸਦੇ ਖੇਡਦੇ ਖੁਸ਼ੀਆਂ ਨਾਲ ਆਓ। ਪਰਮਾਤਮਾ ਜਦੋਂ ਦੇਣਾ ਉਦੋਂ ਦੇ ਹੀ ਦੇਣਾ। ਸਤਿ ਸ਼੍ਰੀ ਅਕਾਲ।
ਗੋਲਡਨ ਲਾਟਰੀ ਏਜੰਸੀ ਦੇ ਐਮਡੀ ਸਰਦਾਰ ਰਣਜੀਤ ਸਿੰਘ ਨੇ ਜਿਵੇਂ ਦੱਸਿਆ ਕਿ ਆਨਲਾਈਨ ਲਾਟਰੀ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਇਹ ਫੇਕ ਹੁੰਦੀਆਂ ਹਨ ਤੇ ਲੋਕਾਂ ਨਾਲ ਇੱਕ ਧੋਖਾ ਹੋ ਰਿਹਾ ਹੈ। ਇਹਨਾਂ ਨੇ ਕਿਹਾ ਕਿ ਸਾਡੀ ਇਸ ਦੁਕਾਨ ਤੋਂ ਅਨੇਕਾਂ ਲੋਕਾਂ ਦਾ ਸਮੇਂ-ਸਮੇਂ ਤੇ ਇਨਾਮ ਨਿਕਲ ਚੁੱਕੇ ਹਨ ਤੇ ਲੋਕ ਵੀ ਬਾਗੋ ਬਾਗ ਹੋ ਰਹੇ ਹਨ। ਤੇ ਮੈਂ ਫਾਸਟਵੇ ਵੱਲੋਂ ਆਪਣੇ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਸਾਡੇ ਲਾਟਰੀ ਪਾਉਣ ਦੇ ਸ਼ੌਕੀਨ ਹਨ, ਉਹ ਮਹਾਂ ਸਿੰਘ ਗੇਟ ਵਿਖੇ ਗੋਲਡਨ ਲਾਟਰੀ ਏਜੰਸੀ ਤੇ ਆਉਣ ਤੇ ਇੱਥੇ ਆ ਕੇ ਇੱਥੇ ਟਿਕਟਾਂ ਪਾ ਕੇ ਇੱਥੋਂ ਟਿਕਟਾਂ ਖਰੀਦਣ ਤੇ ਆਪਣੀ ਕਿਸਮਤ ਅਜਮਾਉਣ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਅਪਾਰ ਕਿਰਪਾ ਨਾਲ ਇਸ ਦੁਕਾਨ ਤੋਂ ਖਰੀਦੀਆਂ ਗਈਆਂ ਟਿਕਟਾਂ ਤੋਂ ਅਨੇਕਾਂ ਲੋਕਾਂ ਦੇ ਨਾਮ ਨਿਕਲ ਚੁੱਕੇ ਹਨ ਤੇ ਲੋਕ ਤੇ ਉਹਨਾਂ ਦਾ ਪਰਿਵਾਰ ਵੀ ਬਾਗੋ ਬਾਗ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।